ਠੱਗ ਟਰੈਵਲ ਏਜੰਸੀਆਂ ਨੇ, ਲੋਟੂ ਟਰੈਵਲ ਏਜੰਟ ਨੇ ਕਈ, ਮੈਂ ਨਹੀਂ ਕਹਿੰਦਾ ਵੀ ਸਾਰੇ ਨੇ, ਇਹ ਇੱਕ ਗਰੁੱਪ ਬਣਿਆ ਹੋਇਆ ਹੈਗਾ ਜੋ ਇੱਥੇ ਤਕਰੀਬਨ ਭੋਲੇ ਭਾਲੇ ਲੋਕਾਂ ਦੇ ਵਿੱਚ ਵਿਦੇਸ਼ ਜਾਣ ਦੀ ਬਹੁਤ ਵੱਡੀ ਲਾਲਸਾ ਹੈ।
ਜੀ।
ਕੋਈ ਇਸ਼ਤਿਹਾਰ ਦੇਖ ਕੇ, ਕੋਈ ਹੋਰ INSTAGRAM ਜਾਂ ਕੋਈ ਸੋਸ਼ਲ ਮੀਡੀਆ ਤੇ ਦੇਖ ਕੇ ਉਹ ਠੱਗ ਟਰੈਵਲ ਏਜੰਸੀਆਂ ਕੋਲ ਫਸ ਜਾਂਦੇ।
ਹੂੰ। ਜੀ।
ਉਸ ਤੋਂ ਬਾਅਦ ਉਹ ਪੈਸੇ ਫਸ ਜਾਂਦੇ ਨੇ, ਫਿਰ ਉਹ ਪੈਸੇ ਬਹੁਤ ਔਖੇ ਆਉਂਦੇ ਨੇ।
ਜੀ।
ਤਾਂ ਉਸ ਲਈ ਪਰਮਾਤਮਾ ਦੀ ਕਿਰਪਾ ਹੈ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ, ਲੋਕਾਂ ਦੀਆਂ ਦੁਆਵਾਂ, ਤਾਂ ਅਸੀਂ ਉਹ ਠੱਗ ਟਰੈਵਲ ਏਜੰਸੀਆਂ ਨੱਥ ਪਾ ਕੇ ਉਹ ਪੇਮੈਂਟ ਵਾਪਸ ਕਰਵਾਉਂਦੇ
ਹੂੰ। ਜੀ।
ਵੀ ਕੋਈ ਜਾਣਾ ਤਾਂ ਲੀਗਲ ਤਰੀਕੇ ਨਾਲ ਜਿਹੜੀਆਂ ਅਪਰੂਵਡ ਟਰੈਵਲ ਏਜੰਸੀਆਂ ਉਹਨਾਂ ਦੇ ਥਰੂ ਜਾਓ, ਬੈਂਕ ਰਾਹੀਂ ਪੇਮੈਂਟ ਦੇ ਕੇ। ਤਾਂ ਜਿਹੜਾ ਹੈ ਵੀ ਰਿਸ਼ਤੇ ਔਰ ਵਿਆਹ ਦੇ ਵਿੱਚ ਘੱਟੋ ਘੱਟ ਗੈਪ ਹੋਣਾ ਚਾਹੀਦਾ।
ਹਾਂ। ਹੂੰ।
ਕੇਸ ਤਾਂ ਉਹਨਾਂ ਦਾ ਕੋਈ ਨਾ ਕੋਈ ਮੈਟਰ ਸੀ, ਕਿਸੇ ਦੀ ਪੇਮੈਂਟ ਵਾਪਸ ਕਰਾਈ ਤਾਂ ਕੁਛ ਇਸ ਤਰ੍ਹਾਂ ਦੇ ਮੈਟਰ ਆਏ ਤਾਂ ਉਹਨਾਂ ਨੂੰ ਬਹੁਤ ਹੱਦ ਤੱਕ ਸੋਲਵ ਕੀਤਾ।
ਹੂੰ। ਜੀ।
ਪਰ ਉਹਦੇ ਵਿੱਚ ਲੋਕ ਹੀ ਮੈਂ ਕਸੂਰਵਾਰ ਵੀ ਮੰਨਦਾ। ਦੇਖੋ ਵੀ ਉਹਨਾਂ ਨੂੰ ਲਾਲਚ ਇੱਕੋ ਹੀ ਗੱਲ ਹੈ, ਘੁੰਮ ਘੁੰਮ ਆਉਂਦੀ ਹੈ, ਤਾਂ ਬੜਾ ਔਖਾ ਸਿਸਟਮ ਹੈ ਜੀ ਇਹਦੇ ਵਿੱਚ ਇੱਥੇ ਹਿੰਦੁਸਤਾਨ ਦਾ ਜਿਹੜਾ।
ਹੂੰ। ਹੂੰ। ਹੂੰ।
ਵੀ ਦੇਖੋ ਉਹ ਵੀ ਚਲੋ ਐਫਰਟਸ ਅੱਛੇ ਕਰ ਰਹੇ ਨੇ, ਇਹ ਤਾਂ ਇੱਕੋ ਹੀ ਲੋਕਾਂ ਦੇ ਪੈਸੇ ਵਾਪਸ ਦਵਾ ਰਹੇ ਨੇ।
ਹੂੰ। ਹੂੰ।
ਤਾਂ ਮੇਰਾ ਵੀ ਇਹੀ ਰਹਿੰਦਾ ਵੀ ਕਿਤੇ ਨਾ ਕਿਤੇ ਜੋ ਪੇਮੈਂਟ ਹੈ ਉਹ ਵਾਪਸ ਆ ਜਾਏ, ਕਿਉਂਕਿ ਜੇ ਲਿਟੀਗੇਸ਼ਨ ਦੇ ਵਿੱਚ FIR ਕਰਦੇ ਆ।
ਹੂੰ।
ਇਸੇ ਕਰਕੇ ਉਸ ਮਿਹਨਤ ਦੇ ਸਦਕਾ ਹੀ ਇਹ ਜਿਹੜੇ ਦੱਬੇ ਕੁਚਲੇ ਲੋਕ ਨੇ, ਉਹਨਾਂ ਦੀ ਮਦਦ ਲਈ ਤਤਪਰ ਰਹਿੰਦੇ ਨੇ।
ਅੱਜ ਸਾਡੇ ਨਾਲ ਬਣੇ ਹੋਏ ਹਨ ਉੱਘੇ ਸਮਾਜ ਸੇਵੀ ਜਤਿੰਦਰ ਜਿੰਮੀ, ਜੋ ਕਿ ਏਜੰਟਾਂ ਦੀ ਲੁੱਟ ਖਸੁੱਟ ਦਾ ਸ਼ਿਕਾਰ ਹੋਏ ਲੋਕਾਂ ਦੇ ਪੈਸੇ ਮੁੜਵਾਉਂਦੇ ਹਨ। ਇਹਨਾਂ ਦਾ ਕੀ ਤਰੀਕਾ ਹੈ, ਆਓ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਤਿੰਦਰ ਜਿੰਮੀ ਜੀ, ਤੁਹਾਡਾ ਹਮਦਰਦ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਦੇਵਗਨ ਸਾਹਿਬ, ਹਮਦਰਦ ਟੀਵੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ।
ਤੇ ਸੁਣਿਆ ਕਹਿੰਦੇ ਤੁਸੀਂ ਜੋ ਏਜੰਟਾਂ ਦੇ ਢਹੇ ਚੜ੍ਹ ਜਾਂਦੇ ਨੇ ਤੇ ਉਹਨਾਂ ਦੀ ਲੁੱਟ ਖਸੁੱਟ ਕਰ ਦਿੰਦੇ ਨੇ, ਪਰ ਉਹਨਾਂ ਨੂੰ ਵਿਦੇਸ਼ ਨਹੀਂ ਭੇਜਦੇ ਤੇ ਉਹਨਾਂ ਤੋਂ ਲੱਖਾਂ ਰੁਪਇਆ ਬਟੋਰ ਲੈਂਦੇ ਨੇ, ਉਹਨਾਂ ਦੇ ਪੈਸੇ ਕਿਵੇਂ ਆਪਣੇ ਵਾਪਸ ਕਰਾਉਂਦੇ ਹੋ? ਕੀ ਤੁਹਾਡੇ ਕੋਲ ਇਹੋ ਜਿਹੀ ਗਿੱਦੜ ਸਿੰਗੀ ਹੈ?
ਦੇਖੋ, ਇਹ ਜਿਹੜਾ ਮਾਫੀਆ ਹੈ ਟਰੈਵਲ ਏਜੰਸੀਆਂ ਦਾ, ਠੱਗ ਟਰੈਵਲ ਏਜੰਸੀਆਂ ਨੇ, ਲੋਟੂ ਟਰੈਵਲ ਏਜੰਟ ਨੇ ਕਈ, ਮੈਂ ਨਹੀਂ ਕਹਿੰਦਾ ਵੀ ਸਾਰੇ ਨੇ, ਇਹ ਇੱਕ ਗਰੁੱਪ ਬਣਿਆ ਹੋਇਆ ਹੈਗਾ ਜੋ ਇੱਥੇ ਤਕਰੀਬਨ ਭੋਲੇ ਭਾਲੇ ਲੋਕਾਂ ਦੇ ਵਿੱਚ ਵਿਦੇਸ਼ ਜਾਣ ਦੀ ਬਹੁਤ ਵੱਡੀ ਲਾਲਸਾ ਹੈ।
ਜੀ। ਜੀ।
ਉਹ ਲਾਲਸਾ ਕਰਕੇ ਇੱਥੋਂ ਦਾ ਮੈਂ ਸਿਸਟਮ ਫੇਲੂਅਰ ਵੀ ਮੰਨਦਾ, ਜਦੋਂ ਇੱਥੇ ਕੰਮ ਦੀ ਕਮੀ ਹੈ ਤਾਂ ਵਿਦੇਸ਼ ਦੀ ਜਾਣ ਦੀ ਆਸ ਹਰੇਕ ਕੋਈ ਰੱਖਦਾ ਵੀ ਉੱਥੇ ਡਾਲਰ ਕਮਾਈਏ, ਪਰ ਉਹ ਜਦੋਂ ਕੋਈ ਲੀਗਲ ਤਰੀਕੇ ਨਾਲ ਨਹੀਂ ਕਾਗਜ਼ ਬਣਦੇ ਤਾਂ ਉਹ ਕਿਤੇ ਕੋਈ ਇਸ਼ਤਿਹਾਰ ਦੇਖ ਕੇ, ਕੋਈ ਹੋਰ INSTAGRAM ਜਾਂ ਕੋਈ ਸੋਸ਼ਲ ਮੀਡੀਆ 'ਤੇ ਦੇਖ ਕੇ ਉਹ ਠੱਗ ਟਰੈਵਲ ਏਜੰਸੀਆਂ ਕੋਲ ਫਸ ਜਾਂਦੇ ਆ, ਜੋ ਕਿ ਬਹੁਤ ਵੱਡਾ ਇੱਕ ਗਰੋਹ ਹੈ।
ਜੀ। ਹੂੰ। ਜੀ। ਹਾਂਜੀ। ਜੀ।
ਔਰ ਉਹਨਾਂ ਨੂੰ ਉਹ 5 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਈਆ ਇੱਕ ਬੰਦੇ ਤੋਂ ਉਹ ਲੈ ਜਾਂਦੇ ਨੇ, ਅਤੇ ਉਹਦੇ ਵਿੱਚ ਉਹ ਕਾਫੀ ਵੱਡੀ ਕਾਗਜ਼ੀ ਕਾਰਵਾਈ, ਜੋ ਜਾਅਲੀ ਕਾਗਜ਼ੀ ਕਾਰਵਾਈ ਆ, ਉਸ ਦੇ ਵਿੱਚੋਂ ਟਾਈਮ ਉਹਨਾਂ ਦਾ 6 ਮਹੀਨਿਆਂ ਤੋਂ ਲੈ ਕੇ 3 ਸਾਲ ਤੱਕ ਕਢਾ ਦਿੰਦੇ।
ਜੀ।
ਉਸ ਤੋਂ ਬਾਅਦ ਉਹ ਪੈਸੇ ਫਸ ਜਾਂਦੇ ਨੇ, ਫਿਰ ਉਹ ਪੈਸੇ ਬਹੁਤ ਔਖੇ ਆਉਂਦੇ ਨੇ।
ਜੀ।
ਤਾਂ ਉਸ ਲਈ ਪਰਮਾਤਮਾ ਦੀ ਕਿਰਪਾ ਹੈ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ, ਲੋਕਾਂ ਦੀਆਂ ਦੁਆਵਾਂ, ਤਾਂ ਅਸੀਂ ਉਹ ਠੱਗ ਟਰੈਵਲ ਏਜੰਟੀਆਂ ਨੂੰ ਨੱਥ ਪਾ ਕੇ ਉਹ ਪੇਮੈਂਟ ਵਾਪਸ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ। ਹੂੰ। ਉਹਦੇ ਵਿੱਚ ਕੀ ਯਤਨ ਕਰਦੇ ਹੋ ਕਿ ਕੋਈ ਕਾਨੂੰਨੀ ਕਾਰਵਾਈ ਕਰਦੇ ਹੋ ਜਾਂ ਪ੍ਰਸ਼ਾਸਨ ਤੁਹਾਡੀ ਕੋਈ ਮਦਦ ਕਰਦਾ ਹੈ, ਕਿ ਕਿਵੇਂ ਕਰਦੇ ਹੋ ਸਾਰਾ ਇਹ ਪ੍ਰੋਸੀਜਰ?
ਦੇਖੋ, ਇਸ ਦੇ ਵਿੱਚ ਮੈਂ ਧੰਨਵਾਦ ਹਾਂ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਸਾਬਕਾ ਕੇਂਦਰੀ ਮੰਤਰੀ, ਬੀਬੀ ਅਮਨਜੋਤ ਕੌਰ ਜੋ ਕੋਰ ਕਮੇਟੀ ਦੇ ਵਿੱਚ ਹਿੰਦੁਸਤਾਨ ਦੀ ਦੇ ਵਿੱਚ ਮੈਂਬਰ ਨੇ, ਔਰ ਕੁਝ ਮੇਰੇ ਮਿੱਤਰ ਨੇ ਅਫਸਰ ਸਾਹਿਬਾਨ, ਉਹਨਾਂ ਦੀ ਵੀ ਮਦਦ ਲੈਂਦੇ ਹਾਂ।
ਜੀ। ਹਾਂ।
ਔਰ ਪਰਮਾਤਮਾ ਦੀ ਕਿਰਪਾ ਵੀ ਜਿਹੜੀ ਟਰੈਵਲ ਏਜੰਸੀ 'ਚ ਗਏ ਹਾਂ ਤਾਂ ਉੱਥੇ ਕੁਝ ਨਾ ਕੁਝ ਬੜਾ ਵਧੀਆ ਰਿਸਪੌਂਸ ਲੈ ਕੇ ਪੈਸੇ ਵਾਪਸ ਲਈਦੇ ਆ, ਔਰ ਉਹ ਪੈਸੇ ਲੋਕਾਂ ਨੂੰ ਦਿਵਾਉਣ ਦੀ ਪੂਰੀ ਕੋਸ਼ਿਸ਼ ਰਹਿੰਦੀ ਹੈ।
ਹਾਂ। ਜੀ। ਜੀ।
ਔਰ ਮੇਜਰ ਅਮਾਊਂਟ ਹੁਣ ਤੱਕ ਮੈਂ ਲਗਭਗ 30 ਕਰੋੜ ਰੁਪਈਆ, 30 ਕਰੋੜ ਤੋਂ ਵੱਧ ਹੀ ਹੈ, ਉਹ ਪੇਮੈਂਟ ਮੈਂ ਦਵਾ ਚੁੱਕਿਆ, ਉਹਨਾਂ ਦੇ ਖਾਤਿਆਂ 'ਚ ਆ ਚੁੱਕੀ ਹੈ।
ਜੀ। ਜੀ।
ਤਾਂ ਇਹ ਬਹੁਤ ਵੱਡੀ ਮੈਂ ਕਿਰਪਾ ਮੰਨਦਾ ਪਰਮਾਤਮਾ ਦੀ।
ਇਹ ਜਿਹੜਾ 30 ਕਰੋੜ ਤੁਸੀਂ ਵਾਪਸ ਕਰਵਾਇਆ ਹੈ, ਆਪਣੇ ਕਿੰਨੇ ਸਮੇਂ 'ਚ ਵਾਪਸ ਕਰਾਇਆ ਅਤੇ ਕਿੰਨੇ ਕੁ ਪਰਿਵਾਰਾਂ ਦਾ ਸੀ?
ਇਹ ਬੀਤੇ ਸਮੇਂ 'ਚ ਦੇਖੋ, ਪਹਿਲਾਂ ਜਿਵੇਂ NRI ਕਈ ਚੀਜ਼ਾਂ ਸੀ ਇਹਦੇ ਵਿੱਚ, NRI ਦੂਲ੍ਹੇ ਸੀ, ਉਦੋਂ ਉਹ ਵਿਆਹ ਕਰਕੇ ਚਲੇ ਜਾਂਦੇ, ਉਹ ਕਹਿੰਦੇ ਸੀ ਕੁੜੀਆਂ ਤਾਂ ਚਿੜੀਆਂ ਨੇ, ਅਸੀਂ ਤਾਂ ਬਾਹਰ ਚਲੇ ਗਏ, ਪੈਸੇ ਵੀ ਲੈ ਜਾਂਦੇ 25-25, 30-30 ਲੱਖ।
ਜੀ। ਹਾਂ।
ਉਹ ਕਹਿੰਦੇ ਅਸੀਂ ਤਾਂ ਬਾਜ਼ ਹਾਂ, ਕੁੜੀਆਂ ਤਾਂ ਚਿੜੀਆਂ ਨੇ। ਅਸੀਂ ਉਹਨਾਂ ਬਾਜ਼ਾਂ ਦੀਆਂ ਚੁੰਝਾਂ ਭੰਨ ਕੇ ਉਹਨਾਂ ਨੂੰ ਵਾਪਸ ਪੈਸੇ ਦਵਾਏ ਜਾਂ ਲੜਕੀਆਂ ਨੂੰ। ਇਹ ਚੱਲਿਆ ਸੀ।
ਜੀ।
ਉਸ ਤੋਂ ਬਾਅਦ ਵਿਦੇਸ਼ਾਂ ਦਾ ਟ੍ਰੈਂਡ ਚੱਲ ਪਿਆ, ਤਾਂ ਇਹ ਕੈਨੇਡਾ ਦੇ, ਅਮਰੀਕਾ ਦੇ, ਇੰਗਲੈਂਡ ਦੇ ਨਾਂ 'ਤੇ ਵੀ ਤੁਹਾਨੂੰ ਵਰਕ ਪਰਮਿਟ ਦਵਾ ਦਾਂਗੇ, ਤੁਹਾਡੀ PR ਕਰਾ ਦਾਂਗੇ।
ਜੀ। ਹੂੰ। ਹੂੰ।
ਤਾਂ ਉਹ ਚੀਜ਼ਾਂ ਦੇ ਵਿੱਚ ਲੋਕ ਫਸ ਜਾਂਦੇ ਨੇ, ਤਾਂ ਉਹਨਾਂ ਦੇ ਕੋਈ ਕਾਗਜ਼ਾਂ ਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦਿੰਦੇ ਨੇ, ਕਈ ਵਾਰ ਟਾਈਮ ਪਾ ਦਿੰਦੇ ਨੇ, ਤਾਂ ਲੋਕਾਂ ਦਾ ਬਹੁਤ ਉੱਥੇ ਪੈਸਾ ਫਸ ਜਾਂਦਾ।
ਜੀ। ਹੂੰ।
ਜੋ ਕਈ ਵਾਰ ਜੋ ਬਹੁਤ ਬੁਰੇ ਹਾਲਾਤ ਨੇ, ਲੋਕਾਂ ਨੇ ਬਹੁਤ 4-4 ਰੁਪਏ ਦੇਵਗਨ ਸਾਹਿਬ ਵਿਆਜ 'ਤੇ ਲੈ ਕੇ ਲੋਕਾਂ ਨੇ ਪੈਸੇ ਦਿੱਤੇ, ਰਿਸ਼ਤੇਦਾਰਾਂ ਤੋਂ ਫੜਦੇ ਨੇ, ਕੋਈ ਸੋਨੇ 'ਤੇ ਲੋਨ ਕਰਾਉਂਦਾ, ਕੋਈ ਜ਼ਮੀਨ ਵੇਚ ਕੇ ਜਾਂਦਾ, ਤਾਂ ਬੜਾ ਤਰਸ ਵੀ ਆਉਂਦਾ ਉਹਨਾਂ 'ਤੇ।
ਹੂੰ। ਜੀ। ਹੂੰ। ਹੂੰ।
ਮੈਂ ਭੋਲੇ ਭਾਲੇ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਗਾ ਵੀ ਕੋਈ ਜਾਣਾ ਤਾਂ ਲੀਗਲ ਤਰੀਕੇ ਨਾਲ, ਜਿਹੜੀਆਂ ਅਪਰੂਵਡ ਟਰੈਵਲ ਏਜੰਸੀਆਂ ਉਹਨਾਂ ਦੇ ਥਰੂ ਜਾਓ, ਬੈਂਕ ਰਾਹੀਂ ਪੇਮੈਂਟ ਦੇ ਕੇ, ਤਾਂ ਉਹਨਾਂ ਦਾ ਚੈੱਕ ਕਰੋ ਪਹਿਲਾਂ।
ਹੂੰ। ਜੀ। ਹੂੰ। ਜੀ।
ਅਤੇ ਮੈਂ ਇੱਥੇ ਵੀ ਮੰਨਦਾ ਵੀ ਬਹੁਤ ਪੰਜਾਬ ਦੇ ਵਿੱਚ ਵੀ ਖੈਰ ਸਕੋਪ ਹੈ ਜੇ ਇੱਥੇ ਰਹਿਣਾ ਤੇ ਜਾਣਾ ਤਾਂ ਤਰੀਕੇ ਨਾਲ ਜਾਓ।
ਜਤਿੰਦਰ ਜਿੰਮੀ ਜੀ, ਆਪਣੇ ਕਈ ਲੜਕੀਆਂ ਵੀ ਲੜਕਿਆਂ ਨਾਲ ਠੱਗੀ ਮਾਰ ਕੇ ਵਿਦੇਸ਼ ਵਗ ਜਾਂਦੀਆਂ ਨੇ ਅਤੇ ਉਹਨਾਂ ਤੋਂ ਪੈਸਾ ਖਰਚਵਾ ਲੈਂਦੀਆਂ ਨੇ ਵੀ ਸਾਨੂੰ ਵਿਦੇਸ਼ ਭੇਜ ਦਿਓ, ਅਤੇ ਮੁੜ ਕੇ ਉਹਨਾਂ ਨੂੰ ਬੁਲਾਉਂਦੀਆਂ ਨਹੀਂ। ਉਹਨਾਂ ਨੂੰ ਕਿਵੇਂ ਟੈਕਲ ਕਰਦੇ ਹੋ?
ਪਿੱਛੇ ਜਿਹੇ ਇਸ ਤਰ੍ਹਾਂ ਕੇਸ ਆਏ ਸੀਗੇ ਵੀ ਕੰਟਰੈਕਟ ਮੈਰਿਜ ਕੀਤੀ ਉਹਨਾਂ ਨੇ, ਤਾਂ ਮੈਂ ਉਹ ਵੀ ਅਪੀਲ ਇਸੇ ਤੇ ਕਰਦਾ ਵੀ ਲੋਕਾਂ ਦਾ ਲਾਲਚ ਜਾਣ ਦਾ ਇੰਨਾ ਹੈਗਾ ਵੀ ਉਹ ਕੰਟਰੈਕਟ ਮੈਰਿਜ ਕਰ ਲੈਂਦੇ ਆ, ਤਾਂ ਕੰਟਰੈਕਟ ਮੈਰਿਜ ਦੇ ਵਿੱਚ ਕਿਤੇ ਨਾ ਕਿਤੇ ਉਹ ਡਿਸਪਿਊਟ ਪੈਂਦਾ ਹੀ ਪੈਂਦਾ।
ਹਾਂਜੀ। ਹਾਂਜੀ।
ਔਰ ਮੇਰਾ ਆਪਣਾ ਤਜਰਬਾ, ਬੱਚੇ ਕੱਲ੍ਹ ਨੂੰ ਆਪਾਂ ਵੀ ਵਿਆਹੁਣੇ ਆ, ਤਾਂ ਜਿਹੜਾ ਹੈ ਵੀ ਰਿਸ਼ਤੇ ਔਰ ਵਿਆਹ ਦੇ ਵਿੱਚ ਘੱਟੋ ਘੱਟ ਗੈਪ ਹੋਣਾ ਚਾਹੀਦਾ, ਔਰ ਉਹਨੂੰ ਵੈਰੀਫਾਈ ਕਰਕੇ ਕਿਸੇ ਜਾਣ ਪਛਾਣ ਜੋ ਵਿਚੋਲਾ ਜਾਂ ਕੋਈ ਇਹ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਤਫਤੀਸ਼ ਕਰਕੇ ਇਹ ਰਿਸ਼ਤਾ ਕਰਨਾ ਚਾਹੀਦਾ, ਤਾਂ ਜੋ ਠੱਗੀ ਨਾ ਹੋ ਸਕੇ, ਕਿਉਂਕਿ ਇਹ ਬਹੁਤ ਵੱਡਾ ਜ਼ਿੰਦਗੀ ਦਾ ਫਿਊਚਰ ਹੈ ਤੇ ਇਸ ਨੂੰ ਦਾਅ 'ਤੇ ਨਾ ਲਾਉਣ ਲੋਕ ਲਾਲਚਾਂ ਨਾਲ।
ਹਾਂ ਜੀ। ਹੂੰ ਹੂੰ ਕੋਈ ਇਹੋ ਜਿਹੀਆਂ ਠੱਗ ਲੜਕੀਆਂ ਤੁਸੀਂ ਵਿਦੇਸ਼ 'ਚੋਂ ਵਾਪਸ ਵੀ ਮੰਗਵਾਈਆਂ ਨੇ?
ਮੈਂ ਇੱਥੇ ਜੀ ਪਹਿਲਾਂ ਕਾਫੀ ਇਸ ਤਰ੍ਹਾਂ ਦੇ ਆਏ ਕੇਸ, ਤਾਂ ਉਹਨਾਂ ਦਾ ਕੋਈ ਨਾ ਕੋਈ ਮੈਟਰ ਸੀ, ਕਿਸੇ ਦੀ ਪੇਮੈਂਟ ਵਾਪਸ ਕਰਾਈ, ਤਾਂ ਕੁਛ ਇਸ ਤਰ੍ਹਾਂ ਦੇ ਮੈਟਰ ਆਏ ਤਾਂ ਉਹਨਾਂ ਨੂੰ ਬਹੁਤ ਹੱਦ ਤੱਕ ਸੋਲਵ ਕੀਤਾ।
ਹੂੰ ਹੂੰ ਜੀ।
ਪਰ ਉਹਦੇ ਵਿੱਚ ਲੋਕ ਹੀ ਮੈਂ ਕਸੂਰਵਾਰ ਵੀ ਮੰਨਦਾ, ਦੇਖੋ ਵੀ ਉਹਨਾਂ ਨੂੰ ਲਾਲਚ ਇੱਕੋ ਹੀ ਗੱਲ ਹੈ, ਘੁੰਮ ਘੁੰਮ ਆਉਂਦੀ ਹੈ, ਤਾਂ ਬੜਾ ਔਖਾ ਸਿਸਟਮ ਹੈ ਜੀ ਇਹਦੇ ਵਿੱਚ।
ਹੂੰ ਹੂੰ ਹੂੰ
ਇੱਥੇ ਹਿੰਦੁਸਤਾਨ ਦਾ ਜਿਹੜਾ ਸਿਸਟਮ ਅਪਗ੍ਰੇਡ ਹੋਣਾ ਚਾਹੀਦਾ।
ਹੁਣ ਇੱਥੇ ਸਾਡੇ ਬਰਨਾਲੇ ਜ਼ਿਲ੍ਹੇ ਦੇ ਭਾਨਾ ਸਿੱਧੂ ਨੇ ਜਾਂ ਆਪਣੇ ਲੱਖਾ ਸਿਧਾਣਾ ਨੇ ਅਤੇ ਜਾਂ ਸਿਮਰਜੀਤ ਬੈਂਸ ਉਹਦੇ ਨੇ, ਉਹ ਵੀ ਇਹ ਕੰਮ ਕਰਾਉਂਦੇ ਨੇ, ਪਰ ਉਹ ਥੋੜ੍ਹਾ ਜਿਹਾ ਉਹਨਾਂ ਦਾ ਐਟੀਟਿਊਡ ਸਖਤ ਹੁੰਦਾ ਹੈ ਅਤੇ ਅਗਲੇ ਨੂੰ ਧਮਕੀਆਂ ਵਗੈਰਾ ਹੋਰ ਲਟਰਨ ਪਟਰਨ ਬਈ ਤੁਹਾਡੇ ਬਾਹਰ ਮੂਹਰੇ ਧਰਨਾ ਲਾ ਦਿਆਂਗੇ ਜਾ ਕੇ, ਇਸ ਤਰੀਕੇ ਨਾਲ ਵਾਪਸ ਕਰਾਉਂਦੇ ਨੇ। ਤੁਹਾਡਾ ਕੀ ਤਰੀਕਾ ਹੈ?
ਨਹੀਂ ਦੇਖੋ, ਉਹ ਵੀ ਚਲੋ ਐਫਰਟਸ ਅੱਛੇ ਕਰ ਰਹੇ ਨੇ, ਏਮ ਤਾਂ ਇੱਕੋ ਹੀ, ਲੋਕਾਂ ਦੇ ਪੈਸੇ ਵਾਪਸ ਦਵਾ ਰਹੇ ਨੇ।
ਹਾਂ। ਹੂੰ
ਤਾਂ ਮੇਰਾ ਵੀ ਇਹੀ ਰਹਿੰਦਾ ਵੀ ਕਿਤੇ ਨਾ ਕਿਤੇ ਜੋ ਪੇਮੈਂਟ ਹੈ ਉਹ ਵਾਪਸ ਆ ਜਾਏ, ਕਿਉਂਕਿ ਜੇ ਲਿਟੀਗੇਸ਼ਨ ਦੇ ਵਿੱਚ FIR ਕਰਦੇ ਆ ਤਾਂ ਉਹ ਪੁਲਿਸ ਦੇ ਵਿੱਚ FIR ਹੋਏਗੀ ਤਾਂ ਉਹਦੇ ਵਿੱਚ ਇੰਸਟੈਂਟਲੀ ਪੇਮੈਂਟ ਨਹੀਂ ਆ ਪਾਣੀ।
ਹੂੰ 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 ਹੂੰ
ਤਾਂ ਇਹ ਕੋਸ਼ਿਸ਼ ਰਹਿੰਦਾ, ਨਹੀਂ ਫਿਰ FIR ਕਰਾ ਕੇ ਤਾਂ ਲਾਸਟ 'ਤੇ ਕਰਨੀ ਪੈਂਦੀ ਹੈ।
ਨਹੀਂ, ਤੁਸੀਂ ਇਹੋ ਜਿਹੀ ਕੀ ਕਾਉਂਸਲਿੰਗ ਕਰਦੇ ਹੋ ਏਜੰਟ ਨਾਲ?
ਦੇਖੋ, ਤੁਹਾਡੇ ਭਰਾਵਾਂ ਦਾ ਕਿਰਪਾ ਹੈਗੀ ਔਰ ਇਸ ਗੱਲ 'ਤੇ ਮੈਂ ਪਰਮਾਤਮਾ ਦੀ ਕਿਰਪਾ ਅਤੇ ਜਿੱਥੇ ਗਏ ਹਾਂ ਕਦੇ ਖਾਲੀ ਤਾਂ ਆਏ ਨਹੀਂ ਗੇ, ਅਤੇ ਇਸੇ ਗੱਲ 'ਤੇ ਹੀ ਪਰਮਾਤਮਾ ਦਾ ਸਾਥ ਹੈ, ਲੋਕਾਂ ਦੀਆਂ ਦੁਆਵਾਂ ਨੇ, ਉਹਨਾਂ ਮਾਵਾਂ ਦੀਆਂ ਦੁਆਵਾਂ ਜਿਨ੍ਹਾਂ ਦੇ ਬੱਚਿਆਂ ਦੇ ਪੈਸੇ ਦਵਾ ਤੇ, ਉਹਨਾਂ ਭੈਣਾਂ ਦੀਆਂ ਦੁਆਵਾਂ ਨੇ, ਉਹਨਾਂ ਬੱਚਿਆਂ ਦੀਆਂ ਦੁਆਵਾਂ ਜਿਨ੍ਹਾਂ ਦੇ ਮਾਪਿਆਂ ਦੇ ਪੈਸੇ ਦਵਾ ਤੇ, ਤਾਂ ਉਹ ਦੁਆਵਾਂ ਬਹੁਤ ਸਾਥ ਦਿੰਦੀਆਂ ਨੇ।
ਹੂੰ ਹੂੰ ਜੀ। ਹੂੰ ਹੂੰ ਜੀ। ਇਹ ਸਨ ਉੱਘੇ ਸਮਾਜ ਸੇਵੀ ਜਤਿੰਦਰ ਜਿੰਮੀ, ਜਿਨ੍ਹਾਂ ਨੇ ਏਜੰਟਾਂ ਤੋਂ ਲੁੱਟੇ ਪੁੱਟੇ ਲੋਕਾਂ ਦੇ ਪੈਸੇ ਵਾਪਸ ਕਰਾ ਕੇ ਕਈ ਘਰ ਦੁਬਾਰਾ ਆਬਾਦ ਕਰ ਦਿੱਤੇ ਗਏ ਨੇ। ਇਹਨਾਂ ਨਾਲ ਬੈਠੇ ਨੇ ਮਾਨਸਾ ਤੋਂ ਆਪਣੇ ਆਪਣੇ ਸ਼ਖਸੀਅਤਾਂ ਬੈਠੀਆਂ ਨੇ, ਉਹ ਦੱਸਣਗੇ ਇਹਨਾਂ ਦੀ ਵਰਕਿੰਗ ਬਾਰੇ। ਹਾਂਜੀ ਸਰ ਜੀ, ਜਤਿੰਦਰ ਜਿੰਮੀ ਆਪਣੇ ਜੋ ਲੋਕਾਂ ਦੇ ਏਜੰਟਾਂ ਤੋਂ ਪੈਸੇ ਦਵਾ ਰਹੇ ਹਨ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿੰਮੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰੇ ਦੋ ਦੋਸਤ ਨੇ, ਉਹਨਾਂ ਦਾ ਇਹਨਾਂ ਨੇ ਘੱਟੋ ਘੱਟ 35 ਲੱਖ ਰੁਪਏ ਮੁੜਾਏ, ਉਹ ਵੀ 2 ਮਹੀਨਿਆਂ ਦੇ ਵਿੱਚ ਵਿੱਚ।
ਜੀ। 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 ਉਹ ਹਾਂਜੀ।
ਪਰ ਇੱਕ ਹੋਰ ਦੋਸਤ ਨੇ ਮੇਰੇ, ਉਹ ਅੰਬਾਲਾ ਵਾਲੀ ਸਾਈਡ ਤੋਂ ਨੇ ਜੀ, ਉਹਨਾਂ ਦਾ ਵੀ 5.5 ਲੱਖ ਰੁਪਏ ਇਹਨਾਂ ਨੇ ਮੁੜਾਏ।
ਜੀ।
ਹਾਂਜੀ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ।
ਤੇ ਜੀ,
ਅਗਰ ਕਿਸੇ ਨੂੰ ਹੈਲਪ ਦੀ ਲੋੜ ਹੈ ਜਾਂ ਕਿਸੇ ਦੇ ਹੋਰ ਵੀ ਰੁਪਈਏ ਫਸੇ ਹੋਏ ਨੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ।
ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਹਾਂਜੀ, ਜਿੰਮੀ ਜੀ ਦੇਖੋ, ਪ੍ਰਮਾਣ ਨੂੰ ਪ੍ਰਤੱਖ ਦੀ ਲੋੜ ਨਹੀਂ ਹੈਗੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਸੌਰੀ।
ਜੀ। ਜੀ।
ਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਜੀ।
ਪਹਿਲਾਂ ਨਾਮ ਸੁਣਿਆ ਸੀ ਇਹਨਾਂ ਦਾ, ਅੱਜ ਇਹਨਾਂ ਨੂੰ ਅਸੀਂ ਮਿਲ ਕੇ ਮੈਂ ਕਹਿੰਦਾ ਦੇਖੋ, ਪਰਮਾਤਮਾ ਕਹਿੰਦੇ ਇਨਸਾਨਾਂ ਦੇ ਵਿੱਚ ਵੱਸਦਾ ਹੈ।
ਹਾਂ। ਜੀ।
ਸਾਡੇ ਵੀ ਦੋਸਤਾਂ ਦੇ ਪੈਸੇ ਫਸੇ ਹੋਏ ਸੀਗੇ, ਇਹਨਾਂ ਨੇ ਮੜਵਾਏ ਨੇ, ਬਕਾਇਦਾ ਉਹਨਾਂ ਦੇ ਅਕਾਊਂਟ 'ਚ ਆਏ ਨੇ।
ਹਾਂ। ਜੀ।
ਹਰਿਆਣੇ ਤੋਂ ਕੁਛ ਕੁਛ ਸਾਡੇ ਲੋਕਲ ਦੋਸਤ ਸੀਗੇ, ਉਹਨਾਂ ਦੇ ਪੈਸੇ ਅਸੀਂ ਇਹਨਾਂ ਨੂੰ ਮਿਲ ਕੇ ਵਾਪਸ ਕਰਵਾਏ ਨੇ ਉਹਨਾਂ ਦੇ।
ਜੀ। ਜੀ।
ਬਹੁਤ ਵਧੀਆ ਕੰਮ ਹੈ ਜੀ। ਮੈਂ ਕਹਿੰਦਾ ਦੇਖੋ, ਸ਼ਬਦਾਂ 'ਚ ਤਾਂ ਆਪਾਂ ਬਿਆਨ ਨਹੀਂ ਕਰ ਸਕਦੇ ਚੀਜ਼ਾਂ ਨੂੰ।
ਜੀ।
ਹਾਂਜੀ, ਬਹੁਤ ਵਧੀਆ ਕੰਮ ਹੈ ਜਿੰਮੀ ਜੀ, ਬਹੁਤ ਵਧੀਆ। ਮੈਂ ਕਹਿੰਦਾ ਮਿਲਣਸਾਰ ਇਨਸਾਨ ਨੇ।
ਹਾਂ। ਜੀ।
ਤੇ ਮੰਨ ਕੇ ਚਲੋ ਉਹਨਾਂ ਦੇ ਅਕਾਊਂਟ 'ਚ ਪੈਸੇ ਆਏ ਨੇ ਜੀ, ਮੇਰੇ ਦੋਸਤਾਂ ਦੇ, ਸਾਡੇ ਦੋਸਤਾਂ ਦੇ, ਹਰਿਆਣੇ ਦੇ ਨੇ ਪੰਜ ਛੇ ਮਤਲਬ ਕਰਨਾਲ ਸਾਈਡ ਦੇ ਬੰਦੇ।
ਵੈਰੀ ਗੁੱਡ। ਹਾਂ।
ਜੇ ਕਿਸੇ ਨੂੰ ਸਬੂਤ ਵੀ ਚਾਹੀਦੇ ਨੇ ਤਾਂ ਉਹਨਾਂ ਨੂੰ ਸਬੂਤ ਵੀ ਮਿਲ ਜਾਣਗੇ ਜੀ।
ਤੇ ਬਾਕੀ
ਜੀ।
ਸਟੇਟਮੈਂਟ ਦੇ ਤੌਰ 'ਤੇ ਬੈਂਕ 'ਚ ਆਪਣਾ ਅਕਾਊਂਟ 'ਚ ਰੁਪਈਏ ਆਏ ਨੇ ਵੀ ਉਹਨਾਂ ਨੂੰ ਆਪਾਂ ਸਬੂਤ ਵੀ ਪੇਸ਼ ਕਰ ਸਕਦੇ ਹਾਂ।
ਹਾਂ। ਜੀ।
ਹਾਂਜੀ।
ਅਸੀਂ ਹਮਦਰਦ ਟੀਵੀ ਵੱਲੋਂ ਆਪਣੇ ਦੇਸ਼ ਵਿਦੇਸ਼ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਆਪਣੇ ਪੁਰਜੋਰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਏਜੰਟਾਂ ਦੀ ਲੁੱਟ ਖਸੁੱਟ ਦਾ ਸ਼ਿਕਾਰ ਹੋ ਚੁੱਕੇ ਹਨ, ਉਹ ਜਤਿੰਦਰ ਜਿੰਮੀ ਜੀ ਨਾਲ ਆਪਣੇ ਉਹਨਾਂ ਦੇ ਮੋਬਾਈਲ ਨੰਬਰ 98141 22041 'ਤੇ ਸੰਪਰਕ ਕਰ ਸਕਦੇ ਹਨ। ਜਿੰਮੀ ਜੀ, ਤੁਹਾਡਾ ਹਮਦਰਦ ਟੀਵੀ 'ਤੇ ਬਹੁਤ ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਇਸ ਗੱਲ ਤੇ ਹਮਦਰਦ ਟੀਵੀ ਦਾ ਔਰ ਜਤਿੰਦਰ ਦੇਵਗਨ ਜੀ ਤੁਹਾਡਾ ਬਹੁਤ ਬਹੁਤ ਕਰਦਾ। ਮੈਂ ਇਸ ਗੱਲ ਤੇ ਮੈਂ ਬਹੁਤ ਲੀਗਲ ਤਰੀਕੇ ਨਾਲ ਵੀ ਅਸੀਂ ਕਹਿੰਦੇ ਹਾਂ, ਵਕੀਲ ਸਾਹਿਬ ਬੈਠੇ ਨੇ, ਇਹਨਾਂ ਦੇ ਵੀ ਜ਼ਰੂਰ ਵਰਸ਼ਨ ਲਓ ਇਸ ਟੌਪਿਕ ਤੇ, ਤਾਂ ਜੋ ਇਹਨਾਂ ਦੇ ਕਾਨੂੰਨੀ ਵੀ ਨੱਥ ਪਾਈ ਜਾ ਸਕੇ।
ਜੀ। ਜੀ। ਸਾਡੇ ਨਾਲ ਆਪਣੇ ਹਮਦਰਦ ਟੀਵੀ 'ਤੇ ਉੱਘੇ ਫੌਜਦਾਰੀ ਕੇਸਾਂ ਦੇ ਵਕੀਲ, ਸਿਵਲ ਕੇਸਾਂ ਦੇ ਵਕੀਲ ਲੋਕੇਸ਼ਵਰ ਸੇਵਕ ਜੀ ਵੀ ਬੈਠੇ ਹਨ।
ਲੋਕੇਸ਼ਵਰ ਸੇਵਕ ਹੈ।
ਇਹਨਾਂ ਨੂੰ ਵੀ ਪੁੱਛਾਂਗੇ ਜਤਿੰਦਰ ਜਿੰਮੀ ਜੀ ਦੀ ਵਰਕਿੰਗ ਬਾਰੇ ਤੇ ਲੀਗਲੀ ਤੌਰ 'ਤੇ ਸਾਨੂੰ ਦੱਸਣਗੇ।
ਮੈਂ ਲੋਕੇਸ਼ਵਰ ਸੇਵਕ ਐਡਵੋਕੇਟ, ਜ਼ਿਲ੍ਹਾ ਅਦਾਲਤ ਬਰਨਾਲਾ ਦੇ ਵਿੱਚ ਪ੍ਰੈਕਟਿਸ ਕਰਦਾ ਹਾਂ। ਜਿੰਮੀ ਜੀ ਨਾਲ, ਜਤਿੰਦਰ ਜਿੰਮੀ ਜੀ ਨਾਲ ਮੇਰੇ ਪਿਛਲੇ 30-35 ਸਾਲਾਂ ਤੋਂ ਬਹੁਤ ਹੀ ਅੱਛੇ ਰਿਲੇਸ਼ਨ ਨੇ। ਇਹ ਬਹੁਤ ਹੀ ਸਮਝਦਾਰ, ਸੁਲਝੇ ਹੋਏ, ਬਹੁਤ ਵਧੀਆ ਇਨਸਾਨ ਨੇ, ਜਿਹੜੇ ਕਿ ਹਮੇਸ਼ਾ ਸਮਾਜ ਵਾਸਤੇ ਕੰਮ ਕਰਦੇ ਰਹੇ ਨੇ। ਸਮਾਜ ਦੇ ਦੱਬੇ ਕੁਚਲੇ ਲੋਕਾਂ ਵਾਸਤੇ ਇਹ ਵਰਕ ਕਰਦੇ ਰਹੇ ਨੇ। ਇਹਨਾਂ ਨੇ ਆਪਦੀ ਜ਼ਿੰਦਗੀ ਹੀ ਉਹਨਾਂ ਦੇ ਨਾਮ ਲਾਈ ਹੋਈ ਹੈ। ਇਸੇ ਕਰਕੇ ਉਸ ਮਿਹਨਤ ਦੇ ਸਦਕਾ ਹੀ ਇਹ ਜਿਹੜੇ ਦੱਬੇ ਕੁਚਲੇ ਲੋਕ ਨੇ, ਉਹਨਾਂ ਦੀ ਮਦਦ ਲਈ ਤਤਪਰ ਰਹਿੰਦੇ ਨੇ। ਜਦੋਂ ਵੀ ਇਹਨਾਂ ਨੂੰ ਕੋਈ ਵੀ ਦੱਬਿਆ ਕੁਚਲਿਆ ਲੋਕ ਮਿਲਦਾ ਹੈ ਜਾਂ ਅਪਰੋਚ ਕਰਦਾ ਹੈ, ਤਾਂ ਇਹਦੀ ਜੀ ਜਾਨ ਨਾਲ ਇਹ ਸੇਵਾ ਕਰਦੇ ਹਨ, ਉਹਦੀ ਮਦਦ ਕਰਦੇ ਹਨ।
ਇਸੀ ਲੜੀ ਤਹਿਤ ਜਿਹੜਾ ਇਹ ਬਾਹਰਲੇ ਏਜੰਟ ਨੇ, ਜਿਹੜੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੋਕਾਂ ਤੋਂ ਠੱਗਦੇ ਨੇ ਪੈਸੇ, ਉਹਨਾਂ ਦੇ ਪੈਸੇ ਮੁੜਵਾਉਣ ਦੇ ਵਿੱਚ, ਉਹ ਠੱਗਾਂ ਤੋਂ ਪੈਸੇ ਮੁੜਵਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਕਿਉਂਕਿ ਇਹਨਾਂ ਦੇ ਬਹੁਤ ਅੱਛੇ ਰਿਲੇਸ਼ਨ ਨੇ, ਇਹ ਬਹੁਤ ਹੀ ਤਰੀਕੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਇਹਨਾਂ ਨੇ ਆਪਦਾ ਪੂਰਾ ਹੀ ਜਿਹੜਾ ਹੈਗਾ ਸਮਾਂ ਲਾ ਕੇ ਤੇ ਬਹੁਤ ਸਮਝਦਾਰੀ ਨਾਲ ਉਹ ਪੈਸੇ ਮੁੜਵਾਉਣ ਦੀ ਕੋਸ਼ਿਸ਼
ਲੋਕੇਸ਼ਵਰ ਜੀ, ਇਹਨੇ ਹੁਣ ਤੱਕ ਕਿੰਨੇ ਕਰੋੜ ਰੁਪਇਆ ਵਾਪਸ ਕਰਾ ਚੁੱਕੇ ਨੇ?
ਇਹ ਜਦੋਂ ਤੱਕ ਜਿੰਨੀ ਕੁ ਵੀ ਮੇਰੀ ਨੌਲੇਜ ਹੈਗੀ ਆ, ਇਹਨਾਂ ਨੇ ਮਤਲਬ ਕਿ 35-40 ਕਰੋੜ ਦੇ ਕਰੀਬ ਜਿਹੜਾ ਹੈਗਾ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਹੈ ਤੇ ਲੋਕ ਬੜੀਆਂ ਦੁਆਵਾਂ ਦਿੰਦੇ ਨੇ ਇਹਨਾਂ ਨੂੰ, ਸਾਡੇ ਕੋਲੇ ਵੀ ਆਉਂਦੇ ਹਨ ਤੇ ਮੈਨੂੰ ਬੜਾ ਸੁਣ ਕੇ ਅੱਛਾ ਲੱਗਦਾ ਹੈ ਕਿ ਸਾਡਾ ਇੱਕ ਮਿੱਤਰ ਜਿਹੜਾ ਹੈਗਾ ਇਸ ਸਮਾਜ ਖੇਤਰ 'ਚ ਬਹੁਤ ਵਧੀਆ ਕੰਮ ਕਰ ਰਿਹਾ ਹੈ। ਉਮੀਦ ਹੈ ਕਿ ਇਹ ਅੱਗੇ ਵੀ ਬਹੁਤ ਵਧੀਆ ਕੰਮ ਕਰਦੇ ਰਹਿਣਗੇ।
ਹਮਦਰਦ ਟੀਵੀ ਵੱਲੋਂ ਪ੍ਰਸਿੱਧ ਐਡਵੋਕੇਟ ਲੋਕੇਸ਼ਵਰ ਸੇਵਕ ਅਤੇ ਉੱਘੇ ਸਮਾਜ ਸੇਵੀ ਜਤਿੰਦਰ ਜਿੰਮੀ ਜੀ ਦਾ ਬਹੁਤ ਬਹੁਤ ਧੰਨਵਾਦ।